ਅੱਜ ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਵੀਡੀਓ ਬਣਾ ਰਿਹਾ ਜੀ। ਇਹ ਆਪਣੀ ਫਸਲ ਆ ਅੱਠ ਸੌ ਛੱਬੀ P B W university ਦਾ ਬੀਜ ਲਿਆਂਦਾ ਹੋਇਆ ਤੇ ਪਚਵੰਜਾ ਕਿਲੋ ਰੋਟਾਵੇਟਰ ਦੇ ਨਾਲ ਬੀਜੀ ਹੋਈ ਆ। ਤਿੰਨ ਥੈਲੇ ਯੂਰੀਏ ਪਏ ਨੇ, ਚਾਰ ਕਿਸ਼ਤਾਂ 'ਚ ਵੰਡ ਕੇ। ਪਹਿਲੇ ਪਾਣੀ ਤੋਂ ਪਹਿਲਾਂ ਮੈਗਨੀਜ਼ ਕੀਤੀ ਹੈ ਇਹਦੇ 'ਤੇ ਇਕੱਲੀ, ਉਸ ਤੋਂ ਬਾਅਦ ਮੈਗਨੀਜ਼ ਤੇ ਜ਼ਿੰਕ ਦੀ ਸਪਰੇਅ ਕੀਤੀ ਹੈ ਪਾਣੀ ਲੱਗਣ ਤੋਂ ਬਾਅਦ। ਦੂਏ ਯੂਰੀਏ ਨਾਲ ਸਲਫਰ ਪਾਈ ਹੈ, ਤੀਏ ਰੇਓ ਨਾਲ ਅਸੀਂ ਸਾਗਰਿਕਾ ਜ਼ੈਡ ਪਲੱਸ ਪਲੱਸ ਜਿਹੜੀ ਅਮਾਈਨੋ ਐਸਿਡ ਹੁੰਦਾ ਉਹ ਪਾਈ ਆ। ਅਤੇ ਬਾਕੀ ਡਾਕਟਰ Gurminder Singh Brar ਜੀ ਦੇ ਕਹਿਣ 'ਤੇ ਦੋ ਸਪਰੇਆਂ ਤੱਤਾਂ ਵਾਲੀਆਂ ਕੀਤੀਆਂ ਨੇ, ਇੱਕ ਸਪਰੇਅ ਅਲੱਗ ਤੋਂ ਮੈਗਨੀਸ਼ੀਅਮ ਸਲਫੇਟ ਦੀ ਕੀਤੀ ਆ। ਹੋਰ ਇਹਦੇ ਵਿੱਚ ਕੁਛ ਨਹੀਂ ਪਾਇਆ, ਖੁਰਾਕ ਵਗੈਰਾ ਸਭ ਕੁਝ ਤੁਹਾਡੇ ਸਾਹਮਣੇ ਆ ਫਸਲ। ਇਹ ਸਾਨੂੰ ਤਿੰਨ ਥੈਲੀਆਂ ਮਿਲੀਆਂ ਸੀ, ਅਸੀਂ ਇਹ ਸਵਾ ਦੋ ਕਿੱਲੇ ਲਾਏ ਨੇ ਅਤੇ ਸਵਾ ਕਿੱਲਾ ਏ ਅਤੇ ਇੱਕ ਕਿੱਲਾ ਆਹ ਲਾਇਆ ਹੋਇਆ, ਇਹ ਅੱਠ ਸੌ ਛੱਬੀ ਦਾ ਏ। ਪਾਣੀ ਇਹਨੂੰ ਲੈ ਰਿਹਾ, ਲਾਤਾ, ਇਸ ਟਾਈਮ ਬੂਰ ਪੈ ਰਿਹਾ ਜੀ।